Please like, share and subscribe my channel. Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਇੱਕ ਹੋਰ ਮੇਰਾ ਨਵਾਂ ਵਲੌਗ। ਤੇ ਅੱਜ ਮਨਵੀਰ ਵੀ ਥੋੜਾ ਕਹਿੰਦਾ ਮੈਨੂੰ ਭੁੱਖ ਵਗੈਰਾ ਨਹੀਂ ਲੱਗ ਰਹੀ, ਤੇ ਆਪਾਂ ਬਣਾਵਾਂਗੇ ਉਹ ਆਲੂ ਬੁਖਾਰੇ ਦਾ ਇਹ ਡਰਿੰਕ ਬਣਦਾ ਇੱਕ refreshing drink. ਇਹਦੇ ਨਾਲ ਨਾ ਜਿਹੜੀ ਜਿਗਰ ਦੀ ਗਰਮੀ ਹੈ ਨਾ, ਉਹ ਨਿਕਲ ਜਾਂਦੀ ਆ। ਤੇ ਵੈਸੇ ਵੀ ਜਿਹੜੇ IBS ਵਾਲੇ ਪੇਸ਼ੈਂਟ ਆ ਜਾਂ ਅਲਸਰੇਟਿਵ ਕੋਲਾਈਟਿਸ, ਉਹਨਾਂ ਵਾਸਤੇ ਵੀ ਇਹ ਵਧੀਆ ਚੀਜ਼ ਆ। ਤੇ ਪਹਿਲਾਂ ਮੈਂ ਇਹਨਾਂ ਨੂੰ ਵਾਸ਼ ਕਰ ਲਾਂ ਸਾਰਿਆਂ ਨੂੰ, ਫਿਰ ਤੁਹਾਨੂੰ ਦੱਸਦੇ ਆ ਇਹ ਕਿੱਦਾਂ ਬਣੂਗਾ। ਇਹ ਆਲੂ ਬੁਖਾਰੇ ਧੋ ਕੇ ਆਪਾਂ ਇਹਨਾਂ ਨੂੰ ਨਾ ਉਹ ਬੋਇਲ ਹੋਣ ਵਾਸਤੇ ਰੱਖਣਾ, ਮਤਲਬ ਕਿ ਇਹਨਾਂ ਨੂੰ ਉਬਾਲਣਾ ਆਪਾਂ। ਇਹਦੇ ਨਾਲ ਫਿਰ ਇਹਦੀ ਜਿਹੜੀ ਉਹ ਮਤਲਬ ਕਿ ਗਰਮੀ ਉਹ ਨਿਕਲ ਜਾਂਦੀ ਆ। ਪਹਿਲਾਂ ਤਾਂ ਲੋਕੀ ਚੁੱਲ੍ਹੇ ਵਗੈਰਾ ਤੇ ਬਣਾਉਂਦੇ ਹੁੰਦੇ ਸੀਗੇ, ਪਰ ਹੁਣ ਪਤਾ ਹੀ ਆ ਤੁਹਾਨੂੰ ਅੱਜ ਕੱਲ੍ਹ ਚੁੱਲ੍ਹਾ ਤਾਂ ਬਾਲ ਲੈਂਦੀ ਆ ਮੈਂ, ਪਰ ਗਰਮੀ ਬਹੁਤ ਜ਼ਿਆਦਾ ਹੈ। ਹੁਣ ਇਹਨੂੰ ਆਪਾਂ ਕਰ ਲਾਂਗੇ ਬੋਇਲ, ਮਤਲਬ ਕਿ ਇੰਨੇ ਬੋਇਲ ਕਰਨੇ ਕਿ ਇਹ ਸੌਫਟ ਹੋ ਜਾਣ ਬਿਲਕੁਲ। ਚਲੋ, ਇਹ ਬੋਇਲ ਹੋ ਲੈਣ। ਤੇ ਇੱਕ ਮਿੰਟ, ਮੈਂ ਦੱਸਦਾ। ਇਹਨਾਂ ਨੂੰ ਬੋਇਲ ਕਰ ਲੈਣਾ ਆਪਾਂ ਤੇ ਇਹਦੇ ਵਿੱਚ ਹੋਰ ਜਿਹੜੀ ਚੀਜ਼ ਪੈਂਦੀ, ਉਹ ਪੈਂਦੀ ਆ ਸ਼ੱਕਰ। ਗੁੜ ਨਹੀਂ ਪਾਉਣਾ ਆਪਾਂ, ਕਿਉਂਕਿ ਗੁੜ ਗਰਮ ਹੁੰਦਾ ਤਸੀਰ ਦਾ। ਸ਼ੱਕਰ ਪਾਉਣੀ, ਸ਼ੱਕਰ ਠੰਡੀ ਹੁੰਦੀ ਆ। ਸ਼ੱਕਰ ਨਹੀਂ ਤਾਂ ਤੁਸੀਂ ਮਿਸ਼ਰੀ ਪਾ ਸਕਦੇ ਆ ਦੇਸੀ। ਤੇ ਇੱਕ ਆਪਾਂ ਇਹਦੇ ਵਿੱਚ ਪਾਉਣਾ ਜੀਰਾ ਕੁੱਟ ਕੇ, ਮਤਲਬ ਕਿ ਜੀਰਾ ਪਹਿਲਾਂ ਆਪਾਂ ਭੁੰਨ ਲੈਣਾ ਤਵੇ ਤੇ, ਫਿਰ ਉਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਉਹਦਾ ਮਸਾਲਾ ਬਣਾ ਕੇ ਇੱਕ ਉਹਦੇ ਵਿੱਚ ਇਹ ਪਊਗਾ। ਕਾਲਾ ਨਮਕ ਵੀ ਪਾ ਸਕਦੇ ਹੋ ਤੁਸੀਂ, ਕਾਲਾ ਨਮਕ ਨਹੀਂ ਤਾਂ ਸੇਂਧਾ ਨਮਕ ਪਾ ਲਓ, ਤੇ ਮਿਰਚ ਵਗੈਰਾ ਉਹ ਤੁਹਾਡੀ ਆਪਣੀ ਮਰਜ਼ੀ ਹੈ। ਤਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅਸੀਂ ਕਿੱਦਾਂ ਬਣਾਉਂਦੇ ਹਾਂ। ਤੇ ਮੈਂ ਕਾਲੀਆਂ ਮਿਰਚਾਂ ਵੀ ਉਹ ਭੁੰਨ ਕੇ ਇਹਦੇ ਵਿੱਚ ਪਾ ਦਿੱਤੀਆਂ ਕੂੰਡੇ ਦੇ। ਤੇ ਇਹ ਗਰਮ ਗਰਮ ਕੁੱਟ ਲਈਏ ਨਾ ਤੇ ਮਸਾਲਾ ਬਹੁਤ ਵਧੀਆ, ਉਹਨੂੰ ਕੀ ਕਹੀਦਾ, ਬਣ ਜਾਂਦਾ। ਮਤਲਬ ਕਿ ਫਿਰ ਗਲੇ ਗੁਲੇ ਨੂੰ ਵੀ ਨਹੀਂ ਲੱਗਦਾ। ਨੰਨੂ ਨੇ ਕੱਲ੍ਹ ਦਾ ਕਹਿੰਦਾ ਮੈਨੂੰ ਭੁੱਖ ਨਹੀਂ ਲੱਗਦੀ, ਤੇ ਤਾਂ ਕਰਕੇ ਮੈਂ ਕਿਹਾ ਇਹਨੂੰ ਇਹ ਬਣਾ ਕੇ ਦਿੰਨੇ ਆਂ। ਹਾਂ, ਪੱਖਾ ਚਲਾ ਲਓ ਭਾਵੇਂ, ਪੱਖਾ ਚਲਾ ਲਓ। ਪੱਖੇ ਦੀ ਆਵਾਜ਼ ਆਈ ਤਾਂ ਪਲੀਜ਼ ਇਗਨੋਰ ਕਰਿਓ। ਇਹ ਦੇਖੋ ਕਿੰਨੀ ਜਲਦੀ ਨਾ ਗਰਮ ਰੋਸਟ ਕਰਕੇ ਕੋਈ ਵੀ ਮਸਾਲਾ ਭੁੰਨੀਏ ਝੱਟ ਭੁੱਜ ਜਾਂਦਾ, ਮਤਲਬ ਕਿ ਉਹ ਕੁੱਟਿਆ ਜਾਂਦਾ। ਇਹ ਬਣ ਗਿਆ ਜੀ ਪਾਊਡਰ ਤੇ ਕੁੱਟ ਦਿੱਤਾ ਨੰਨੂ ਨੇ।
ਮਨੀ, ਇੱਥੇ ਹੀ ਰੱਖ ਦੀਂ ਕੁੰਡਾ, ਉੱਪਰ ਹੀ ਮੈਂ ਪਾ ਲੂੰਗੀ। ਇਹ ਜੀ ਹੋ ਲੈਣ ਆਲੂ ਬੁਖਾਰੇ ਠੰਡੇ, ਕਿਉਂਕਿ ਹਜੇ ਬਹੁਤ ਜ਼ਿਆਦਾ ਗਰਮ ਆ। ਠੰਡੇ ਹੋ ਲੈਣ ਉਹ, ਤਾਂ ਫਿਰ ਆਪਾਂ ਇਹਨਾਂ ਨੂੰ ਨਾ, ਇਹਨਾਂ ਦਾ ਛਿਲਕਾ ਉਤਾਰ ਕੇ ਫਿਰ ਆਪਾਂ ਬਣਾਉਂਦੇ ਆ। ਇਹ ਜੀ ਮੈਂ ਹੈਂਡ ਵਾਸ਼ ਕਰ ਲਏ ਸੀ ਚੰਗੀ ਤਰ੍ਹਾਂ। ਇਹ 'ਚ ਮੈਂ ਥੋੜ੍ਹੀ ਜਿਹੀ ਬਰਫ਼ ਪਾ ਲਈ ਤੇ ਇਹਨੂੰ ਚੰਗੀ ਤਰ੍ਹਾਂ ਫਿਰ ਆਪਾਂ ਨਾ, ਉਹ ਗਰਮ ਬਹੁਤ ਸੀਗੇ, ਫਿਰ ਟਾਈਮ ਬਹੁਤ ਲੱਗ ਜਾਣਾ ਸੀ। ਇਹਨੂੰ ਆਪਾਂ ਚੰਗੀ ਤਰ੍ਹਾਂ, ਉਹਨੂੰ ਕੀ ਕਹੀਦਾ ਨਾ, ਉਹ ਮੈਸ਼ ਕਰ ਲੈਣਾ। ਥੋੜ੍ਹੀ ਬਰਫ਼ ਹੈ ਇਹਦੇ ਵਿੱਚ ਕੱਢ ਤੇ ਇਹ ਆਪਾਂ ਜਿਹੜੀਆਂ ਨਾ ਐਦਾਂ ਇਹਦੀਆਂ ਜਿਹੜੀਆਂ ਉਹ ਅਲੱਗ ਕਰ ਲੈਣੀਆਂ ਛਿੱਲਾਂ। ਛਿੱਲਾਂ ਵੀ ਤੇ ਇਹਦੇ ਜਿਹੜੇ ਬੀ ਆ। ਮੈਸ਼ ਕਰਕੇ ਦੇਖ ਲਓ ਜੀ, ਐਦਾਂ ਬਣ ਜਾਣਾ ਉਹ ਇਹਦਾ ਜੂਸ ਜਿਹਾ। ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਆ ਸ਼ੱਕਰ। ਮੈਂ ਪਾ ਦਿੱਤੀ ਸ਼ੱਕਰ। ਸ਼ੱਕਰ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਆ, ਕਿਉਂਕਿ ਸ਼ੱਕਰ ਤਾਂ ਤਕਰੀਬਨ ਠੰਡੀ ਹੁੰਦੀ ਹੈ ਇਹਦੀ ਤਸੀਰ। ਗੁੜ ਨਹੀਂ ਪਾਉਣਾ, ਜਿਹਨੂੰ ਪ੍ਰੋਬਲਮ ਆ ਜਿਗਰ ਦੀ, ਜਿਹਨੂੰ ਗਰਮੀ ਆ, ਗੁੜ ਵਗੈਰਾ ਨਹੀਂ ਪਾਉਣਾ, ਸ਼ੱਕਰ ਹੀ ਪਾਉਣੀ ਆ। ਦਿਖਾ ਦੇਣਾ ਨੂੰ, ਐਦਾਂ ਬਣ ਜਾਣੀ ਹੈ ਸ਼ੱਕਰ ਪਾਉਣ ਤੋਂ ਬਾਅਦ ਵਿੱਚ, ਐਦਾਂ ਦਾ ਬਣ ਜਾਣਾ ਹੈ। ਫਿਰ ਆਪਾਂ ਪਾ ਦੇਣਾ ਇਹਦੇ ਵਿੱਚ ਇਹ ਜਿਹੜਾ ਕਾਲੀ ਮਿਰਚ ਤੇ ਜੀਰਾ, ਇਹ ਪਾ ਲੈਣਾ। ਅਸੀਂ ਲਾਲ ਮਿਰਚ ਜਾਂ ਮਸਾਲਾ ਮਸੂਲਾ ਇਹ ਨਹੀਂ ਕੁਛ ਪਾਉਂਦੇ, ਕਈ ਪਾ ਲੈਂਦੇ, ਬਟ ਜੇ ਤੁਸੀਂ ਜਿਗਰ ਦੀ ਗਰਮੀ ਲਈ ਫੇਰ ਮਸਾਲਾ ਜਾਂ ਇਦਾਂ ਦਾ ਕੁਛ ਪਾਉਣ ਦੀ ਲੋੜ ਨਹੀਂ। ਇਹਦੇ ਵਿੱਚ ਪਾ ਲਈਏ ਆਪਾਂ ਠੰਡਾ ਪਾਣੀ। ਠੰਡਾ ਪਾਣੀ ਪਾ ਲਓ, ਬਰਫ਼ ਪਾ ਲਓ, ਤੁਹਾਡੀ ਮਰਜ਼ੀ ਹੈ। ਵੀਰੇ ਦੇਖੀਂ, ਬੋਟਲ ਠੰਡੇ ਪਾਣੀ ਦੀ ਹੈਗੀ ਜਾਂ ਬਰਫ਼ ਪਾਈ ਹੈ? ਬੰਦ ਕਰੀਂ ਨਾ। ਤੇ ਇਹ ਪਾ ਲਿਆ ਆਪਾਂ ਇੱਕ ਚਮਚ ਇਹਦੇ ਵਿੱਚ ਨਮਕ। ਕਾਲਾ ਨਮਕ ਨਹੀਂ ਅਸੀਂ ਪਾਇਆ, ਸੇਂਧਾ ਨਮਕ ਪਾਇਆ ਅਸੀਂ, ਪਿੰਕ ਸਾਲਟ। ਅਸੀਂ ਪਿੰਕ ਸਾਲਟ ਹੀ ਯੂਜ਼ ਕਰੀਦਾ। ਜਿਹੜੀ ਕਿਰਨ ਮੈਂ ਬਰਫ਼ ਤੋੜੀ ਸੀ, ਉਹ ਲੈ ਕੇ ਆਓ ਨਾ। ਇਹਨੂੰ ਰੱਖਿਆ ਤੇ ਨਮਕ ਵੀ ਕਰ ਲਿਆ ਜੀ ਮਿਕਸ। ਹੁਣ ਇਹ 'ਚ ਆਪਾਂ ਬਰਫ਼ ਪਾ ਕੇ 2 ਮਿੰਟ ਛੱਡ ਦਿੰਦੇ ਆ, ਫਿਰ ਤੁਹਾਨੂੰ ਪਾ ਕੇ ਦਿਖਾਉਂਦੇ ਕਿੱਦਾਂ ਦੀ ਆ। ਓਕੇ ਨਾ। ਇਹ ਜੀ ਆਪਾਂ ਜਿੰਨਾ ਪਤਲਾ ਰੱਖਣਾ ਉਹ ਰੱਖ ਲਓ। ਪਾਣੀ ਪਾ ਲਿਆ ਆਪਾਂ ਤੇ ਹੁਣ ਆਪਾਂ ਇਹ ਨੰਨੂ ਨੂੰ ਦਿੰਦੇ ਆ। ਬਹੁਤ ਟੇਸਟੀ ਹੁੰਦਾ ਹੈ ਉਹ।
ਇਹਦਾ refreshing drink ਬਹੁਤ ਟੇਸਟੀ ਹੁੰਦਾ। ਜਿਹਨੂੰ ਜਿਹਨੂੰ ਜਿਗਰ ਦੇ ਗਰਮੀ ਦੀ ਪ੍ਰੋਬਲਮ ਆ ਨਾ, ਉਹ ਇਨਸਾਨ ਤਾਂ ਜ਼ਰੂਰ ਇਹਨੂੰ, ਉਹਨੂੰ ਕੀ ਕਹੀਦਾ, ਪੀ ਕੇ ਦੇਖਿਓ। ਤੇ ਹੁਣ ਮੈਂ ਇਹ ਦੇ ਦਾਂ ਨੰਨੂ ਨੂੰ, ਮਨਵੀਰ ਨੂੰ। ਨਹੀਂ, ਰਿਵਿਊ ਦੇ ਕਿੱਦਾਂ ਦਾ ਬਣਿਆ। ਪੀਓ ਤਾਂ ਸਹੀ। ਟੇਸਟੀ ਹੈ ਨਾ, ਕਾਂਜੀ ਵਰਗਾ ਨਾ, ਜਿੱਦਾਂ ਉਹ ਗੋਲ ਗੱਪਿਆਂ ਦੀ ਕਾਂਜੀ ਹੁੰਦੀ ਹੈ। Kirat, tell me.
Excellent.
Good. ਉਹ ਦਾਦੀ ਨੂੰ ਵੀ ਦੇਤਾ। ਦਾਦੀ ਕਹੀ ਜਾਂਦੀ, ਮੇਰੇ ਤੋਂ ਲੈ ਲਓ, ਮੇਰੇ ਤੋਂ ਲੈ ਲਓ। ਸਹੀ ਆ।
ਟੇਸਟੀ ਬਹੁਤ।
ਇਹ ਦਾਦੀ ਦੇ ਡੈਡੀ ਨੇ ਸਿਖਾਇਆ ਸੀ ਮੈਨੂੰ, ਪਾਪੇ ਨੇ। ਮਤਲਬ ਕਿ ਐਸੀ ਮੰਮੀ ਦੇ ਪਾਪੇ ਨੇ ਸਿਖਾਇਆ ਸੀ ਮੈਨੂੰ, ਡੈਡੀ ਨੇ, ਇਹ ਵਾਲਾ ਜਿਹੜਾ ਉਹਨੂੰ ਕੀ ਕਹੀਦਾ, ਆਲੂਬੁਖਾਰਿਆਂ ਦਾ ਡਰਿੰਕ ਬਣਾਉਣੀ। ਤੇ ਇਹਦੇ ਨਾਲ ਹੀ ਕਰਦੇ ਹਾਂ ਅਸੀਂ ਅੱਜ ਦੇ ਵਲੌਗ the and. Please ਸਾਡਾ ਚੈਨਲ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। Bye bye.